ਇੱਥੇ ਲਿਆ ਧੁੱਪੇ ਵੀਰ ਜੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੈਗਾ ਮਾਰਨਿੰਗ ਦਾ, ਬਹੁਤ ਸੋਹਣੀ ਧੁੱਪ ਨਿਕਲ ਆਈ ਅੱਜ ਸਵੇਰੇ ਸਵੇਰੇ। ਤੇ ਮਾਰਨਿੰਗ ਦੇ ਕੰਮ ਤੁਹਾਨੂੰ ਪਤਾ ਹੀ ਹੈ, ਡੇਲੀ ਦੇ ਜਿਹੜੇ ਆਪਣੇ ਹੈਗੇ ਆ, ਤੁਹਾਨੂੰ ਦੇਖ ਹੀ ਰਹੇ ਆ ਪਿੱਛੇ ਮੇਰੇ ਕੰਮ ਨਿੱਤ। ਹੁਣ ਕੀ ਦੱਸਾਂ ਵੀ ਕੱਪੜੇ ਧੋ ਲਏ, ਦੁੱਧ ਮਧਾਣੀ ਪੂੰਝ ਲਈ, ਭਾਂਡੇ ਮਾਂਜ ਲਏ, ਹੈ ਨਾ, ਕੰਮ ਜਿਹੜੇ ਆਪਾਂ ਡੇਲੀ ਕਰਦੇ ਆ। ਟਾਈਮ ਹਜੇ ਹੋਇਆ 8:30 ਹੋਏ ਆ ਤੇ ਆਪਾਂ ਕੰਮ ਸਾਰਾ ਵੀ ਨਿਬੇੜ ਲਿਆ, ਬਸ ਇੱਕ ਰੋਟੀ ਰਹਿ ਗਈ ਪਕਾਉਣ ਵਾਲੀ। ਤੇ ਅੱਜ ਹੈਗਾ ਲੋਹੜੀ ਦਾ ਤਿਉਹਾਰ। ਲੋਹੜੀ ਸਾਰਿਆਂ ਵਾਸਤੇ ਸੁੱਖਾਂ ਭਰੀ ਆਵੇ ਹਰ ਸਾਲ, ਹੈ ਨਾ, ਕੋਈ ਨਾ ਕੋਈ ਹੁੰਦਾ ਹੀ ਰਹਿੰਦਾ। ਹੁਣ ਕੁਦਰਤੀ ਪਰਮਾਤਮਾ ਵੱਲੋਂ ਹੀ ਆ ਵੀ ਉਮਰਾਂ ਕਿਸੇ ਦੀਆਂ ਨਹੀਂ, 60 ਸਾਲ ਤੋਂ ਉੱਪਰ ਤਾਂ ਕੋਈ ਪਹੁੰਚਦਾ ਹੀ ਨਹੀਂਗਾ। ਤੇ ਪਰ ਚਲੋ ਦੁੱਖ ਸੁੱਖ ਵੀ ਬਣਿਆ ਤੇ ਦਿਨ ਤਿਉਹਾਰ ਵੀ ਮਹਾਰਾਜ ਦੇ ਬਣਾਏ ਵੇ ਆ ਤੇ ਉਮਰਾਂ ਵੀ ਮਹਾਰਾਜ ਦੀਆਂ ਹੀ ਲਿਖੀਆਂ ਹੋਈਆਂ। ਦੁੱਖ ਤਾਂ ਬਹੁਤ ਹੁੰਦਾ ਜਦੋਂ ਕੋਈ ਆਪਦਾ ਭੈਣ ਭਰਾ, ਕੋਈ ਕਰੀਬੀ ਰਿਸ਼ਤੇਦਾਰ, ਹੈ ਨਾ, ਐਵੇਂ ਦਿਨ ਤਿਉਹਾਰ ਤੇ ਯਾਦ ਤਾਂ ਆਉਂਦੇ ਆ ਵੀ ਲੋਹੜੀਆਂ ਦੀਵਾਲੀਆਂ ਤਾਂ ਮੁੜ ਮੁੜ ਹਰ ਸਾਲ ਆਈ ਜਾਂਦੀਆਂ, ਜਿਹੜੇ ਚਲੇ ਜਾਂਦੇ ਉਹਨਾਂ ਨੇ ਨਹੀਂ ਆਉਣਾ ਹੁੰਦਾ ਮੁੜ ਕੇ। ਤੇ ਚਲੋ ਫੇਰ ਵੀ ਕਹਿੰਦੇ ਆ ਪਰਮਾਤਮਾ ਹਰ ਇੱਕ ਦੇ ਨਗਰ ਵਿੱਚ ਸੁੱਖ ਸ਼ਾਂਤੀ ਰੱਖੇ। ਕਹਿੰਦੇ ਹੁੰਦੇ ਨਾ, ਜੇ ਖੇੜੇ ਸੁੱਖ ਤਾਂ ਵਿਹੜੇ ਸੁੱਖ। ਆਪਾਂ ਸਾਰੇ ਨਗਰ ਦੀ ਸੁੱਖ ਮੰਗਦੇ ਆ ਵੀ ਚਲੋ ਵਧੀਆ ਲੋਹੜੀ ਰਵੇ, ਜਿਨ੍ਹਾਂ ਘਰਾਂ ਦੇ ਵਿੱਚ ਖੁਸ਼ੀ ਆਈ ਆ, ਬੱਚਿਆਂ ਦੇ ਵਿਆਹ ਹੋਏ ਆ, ਕਿੰਨਾਂ ਦੇ ਬੱਚੇ ਹੋਏ ਆ, ਉਹ ਆਪਦੀਆਂ ਲੋਹੜੀਆਂ ਵਧੀਆ ਭਾਈ ਮਨਾਉਣ, ਵੰਡਣੀ ਵੀ ਆ, ਕੁਛ ਵੀ ਨਹੀਂ ਛੁੱਟਦਾ। ਛੱਡ ਉਹ ਜਾਂਦੇ ਆ ਜਿਹੜੇ ਚਲੇ ਜਾਂਦੇ ਆ, ਆਪਾਂ ਤਾਂ ਦੁਨੀਆਦਾਰੀ ਆ, ਸਭ ਕੁਛ ਕਰਨਾ ਹੀ ਹੁੰਦਾ। ਦੁੱਖ ਵੀ ਵੇਖਣਾ, ਸੁੱਖ ਵੀ ਵੇਖਣਾ, ਦਿਨ ਤਿਉਹਾਰ ਵੀ ਵੇਖਣੇ ਆ। ਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ ਤੇ ਦਿੰਦੇ ਰਵਾਂਗੇ ਤੁਹਾਨੂੰ ਅੱਜ ਪੂਰੇ ਦਿਨ ਦੀ ਅਪਡੇਟ। ਕੱਲ੍ਹ ਬਣਿਆ ਨਹੀਂ ਸੀਗਾ ਵਲੌਗ, ਤਾਂ ਕਰਕੇ ਨਹੀਂ ਸੀ ਪਾਇਆ ਗਿਆ। ਅੱਜ ਆਪਾਂ ਪੂਰੇ ਦਿਨ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਹਾਂਜੀ, ਆਪਾਂ ਆਪਣੀ ਧਰਮਸ਼ਾਲਾ ਤੇ ਕਰ ਰਹੇ ਹਾਂ ਲੋਹੜੀ ਦਾ ਪ੍ਰੋਗਰਾਮ ਤੇ ਬੀਬੀਆਂ ਮਟਰ ਕੱਢ ਰਹੀਆਂ, ਸਬਜ਼ੀ ਕੱਟ ਰਹੀਆਂ। ਇੱਧਰ ਬੱਚੇ ਆ, ਭੁਜੀਆ ਬਦਾਨਾ ਖਾ ਰਹੇ ਆ। ਉਧਰ ਆਪਣੇ ਹਲਵਾਈ ਲੱਗਿਆ ਵਾ ਸਬਜ਼ੀ ਬਣਾਉਣ ਵਾਸਤੇ। ਹਰਪ੍ਰੀਤ ਨੇ ਚਾਹ ਬਣਾਈ ਆ ਤੇ ਸ਼ਾਮ ਨੂੰ ਲਾਵਾਂਗੇ ਲੋਹੜੀ। ਤੇ ਚਾਹ ਦੇ ਨਾਲ ਚਾਚੀ ਪਾ ਰਹੀ ਹੈ ਭੁਜੀਆ ਬਦਾਨਾ। ਆਪਾਂ ਸਾਰੀਆਂ ਜਿੰਨੀਆਂ ਵੀ ਬੀਬੀਆਂ ਆਈਆਂ, ਆਪਣੇ ਅਗਵਾੜ ਗਵਾੜ ਦਾ ਬਾਹਲਾ ਨਹੀਂ ਇਕੱਠ ਕੀਤਾ ਤੇ ਅਗਵਾੜ ਦੀਆਂ ਬੀਬੀਆਂ ਨੂੰ ਬੁਲਾ ਕੇ ਆਪਾਂ ਬਣਾ ਰਹੇ ਹਾਂ। ਬੱਚਾ ਕੰਪਨੀ ਤੇ ਬੀਬੀਆਂ।
ਸਬਜ਼ੀ ਚੀਰ ਰਹੀ ਹਾਂ। ਬਣ ਗਈ, ਆ ਗਿਆ ਉਬਾਲਾ।
ਮੇਰੀ ਸਲਵਾਰ ਦੇ ਪੌਂਚੇ ਦਿਖਾ ਦਿੱਤਾ, ਸਾਰੀ ਸਲਵਾਰ ਤੇ ਆਂਦੀ ਰਾਤ ਪੌਂਚੇ ਰਹਿ ਗਏ।
ਜਿੱਥੇ ਬਸ 20 ਰੁਪਏ ਨਾਲ। ਚਾਚੀ, ਮੰਗਾ ਲਈਏ ਭੁਜੀਆ ਬਦਾਨਾ ਹੋਰ? ਵੇਖ ਇੱਧਰ ਆ ਕੇ।
ਤੇ ਹੁਣ ਜਿਹੜੀਆਂ ਰਹਿੰਦੀਆਂ ਕੀ ਪਤਾ ਕਿੰਨੀਆਂ।
ਨਹੀਂ, ਫਿਰ ਹੁਣ ਆ ਜਾਣਾ ਸਾਰਾ, ਉਹ ਖੇਤਾਂ ਵਾਲੀਆਂ ਆਉਣਗੀਆਂ।
ਲੈ ਮੰਨੇ ਤੂੰ ਪੰਜ ਮੰਗਾ ਲਾ ਥੋੜਾ ਜਿਹਾ।
ਹੈਂ?
3 ਕਿਲੋ।
ਵੇਖੀ।
ਸੀ ਮੈਂ ਮੰਗਾਉਂਗੀ ਜੋ ਮੰਗਾਤੀ ਇੱਕ ਇੱਕ ਵਿੱਚ ਉਹ ਚਲਾ ਦੀ ਫਿਰ ਬਸ।
ਕੀ?
ਹੁਣ ਗੁਲਾਬ ਜਾਮਣਾ ਮੰਗਾਉਂਗੀ।
ਉਹ ਲੈ ਆਇਆ ਪੀੜ੍ਹੀਆਂ। ਇੱਕ ਚਾਦਰ ਵੀ ਕਹਿ ਦੇ ਰੋਟੀਆਂ ਲਵੇਟਣ ਨੂੰ। ਹਾਂ, ਚਾਦਰ ਮੋਟੀ ਜਿਹੀ।
ਨਹੀਂ, ਇਹਨਾਂ ਦਾ ਹੈ ਜੱਗ।
ਲੈ ਚਾਚੀ, ਆ ਲੈ। ਚਕਲਾ ਵੇਲਣਾ ਹੈਗਾ ਇੱਕ ਹੋਰ, ਦੋ ਦੋ ਨਾਲ ਵਧੀਆ ਸੀ। ਲਓ ਜੀ, ਹੁਣ ਆਪਾਂ ਆਏ ਸੀਗੇ ਧਰਮਸ਼ਾਲਾ ਤੋਂ, ਮੈਂ ਘਰੇ ਆਈ ਸੀਗੀ ਤਿਆਰ ਹੋਣ ਵਾਸਤੇ, ਤੇ ਹੁਣ ਆਪਾਂ ਜਾ ਕੇ ਲੋਹੜੀ ਲਾਵਾਂਗੇ, ਦਿਖਾਵਾਂਗੇ ਤੁਹਾਨੂੰ ਲੋਹੜੀ ਦੀਆਂ ਰੌਣਕਾਂ। ਆਪਣੇ ਉੱਥੇ ਸਾਂਝੀ ਜਗ੍ਹਾ ਹੈ ਸੱਥ ਦੇ ਵਿੱਚ ਤੇ ਖੂਹ ਤੇ, ਜਿੱਥੇ ਉਹਦੇ ਨਗਰ ਕੀਰਤਨ ਦਾ ਪ੍ਰੋਗਰਾਮ ਹੋਇਆ ਸੀਗਾ, ਉੱਥੇ ਅੱਜ ਲੋਹੜੀ ਲਾਉਣੀ ਆ। ਤੇ ਵੀ ਚੱਲ ਸਾਡੇ ਅਗਵਾੜ ਦੇ ਵਿੱਚ ਦੋ ਤਿੰਨ ਘਰਾਂ ਦੇ ਵਿਆਹ ਹੋਏ ਆ ਮੁੰਡਿਆਂ ਦੇ, ਅਗਲਾ ਵੀ ਉੱਥੇ ਲੋਹੜੀ ਵੰਡ ਲੂਗਾ ਤੇ ਨਾਲੇ ਚੱਲ ਸਾਰਾ ਅਗਵਾੜ ਇਕੱਠਾ ਹੋ ਕੇ ਬੈਠੂਗਾ, ਗੱਲਾਂ ਬਾਤਾਂ ਕਰਾਂਗੇ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਤੇ ਦਿਖਾਵਾਂਗੇ ਤੁਹਾਨੂੰ ਵੀਡੀਓ, ਲੋਹੜੀ ਦਾ ਪ੍ਰੋਗਰਾਮ ਵੀਡੀਓ ਦੇ ਨਾਲ ਨਾਲ। ਠੀਕ ਹੈ ਜੀ। ਲਓ ਜੀ, ਬੀਬੀਆਂ ਪ੍ਰਸ਼ਾਦਾ ਛਕ ਰਹੀਆਂ। ਗੁਲਾਬ ਜਾਮਣ ਵੀ ਲੈ ਲਾ।
ਥਾਲ ਲੈ ਲਓ, ਪ੍ਰਸ਼ਾਦੇ ਵੀ ਇੱਥੇ ਰੱਖ ਲਓ। ਕਿੱਥੇ ਹੈ ਪ੍ਰਸ਼ਾਦੇ ਵਾਲੀ ਪੇਟੀ?
ਖਾਣੀ ਆ, ਇੱਕ ਚ ਪਾ ਲਓ ਹੁਣ ਸਾਰੇ।
ਨਾਲ ਆਪਾਂ ਮਿੱਠਾ ਗੁਲਾਬ ਜਾਮਣ।
ਇੱਕ ਮਿੰਟ ਬਣਾਇਓ, ਤੇਰੀ ਭਾਬੀ ਨੇ ਆਉਣਾ ਵਿਚਾਰੀ ਸੁਖਵਿੰਦਰ ਕੇ ਘਰੇ। ਆਹੋ, ਉਹ ਗੋਲੂ ਆ ਵਿਚਾਰੀ ਘਰੇ।
ਆਹ ਥਾਲਾਂ ਚ ਧਰਾਈ ਚੱਲੋ, ਇੱਥੇ ਹੀ ਰੁਕੋ, ਰੁਕੋ।
ਆਪਾਂ ਚਾਰ ਜਣੇ ਆ।
ਕੋਈ ਨਾ, ਮਗਰੋਂ ਰਖਾ ਲੈ, ਤੁਸੀਂ ਆ ਕੇ ਜਾਓ। ਰੱਖ ਦਾਂਗੇ, ਆਏ ਰੱਖੋ ਪੁੱਤ। ਮੇਰੇ ਚਮਚੇ ਲੈ ਲੈ, ਚਮਚੇ।
ਮੰਨੇ, ਮੇਰਾ ਫੋਨ ਤੇਰੇ ਕੋਲ ਹੈ? ਇੱਥੇ ਪੇਟੀ ਪ੍ਰਸ਼ਾਦਿਆਂ ਵਾਲੀ ਵੀ ਰੱਖ ਲਓ ਕੋਲੇ। ਚੱਕ ਲਿਆ। ਹਾਂ, ਹਾਂ।
ਮੈਂ ਜਾਂਦੀ ਆ ਕੱਪੜੇ ਪਾਉਣ।
ਹਾਂ, ਭੱਜ ਕੇ ਪਾ। 1 ਮਿੰਟ ਚ ਆ ਜਾ, ਚਿਣ ਦੇਣੀ ਆ। ਇਹ ਆਪਾਂ ਲੋਹੜੀ ਤੇ ਵੰਡ ਦਾਂਗੇ। ਹਾਂ, ਹਾਂ, ਇਹ ਲੋਹੜੀ ਤੇ ਮੂੰਗਫਲੀ ਤੇ ਰਲਾ ਲਾਂਗੇ ਨਾ ਪਰਾਤ 'ਚ। ਹਾਂ, ਮਿੱਠਾ ਨਾਲ ਖਾਣ ਨੂੰ ਦੇ ਦਾਂਗੇ। ਜਿਹੜੇ ਰੋਟੀ ਖਾਂਦੇ, ਗੁਲਾਬ ਜਾਮਣ ਲਈ ਚੱਲੋ ਮੈਥੋਂ। ਉਹ ਜਵਾਕੜੀਆਂ ਕੋਲ ਹੈਗੀ ਆ ਪਰੀ, ਪਰੀ ਹੈਗੀ। ਤੁਸੀਂ ਮਾੜੀ ਜਿਹੀ ਭਾਂਡਿਆਂ ਦੀ ਸੇਵਾ ਕਰਾ ਦਿਓ ਨਾਲ, ਸੇਵਾ ਕਰਾ ਦਿਓ ਭਾਂਡਿਆਂ ਦੀ। ਆ ਜਾ ਗਗਨ, ਸਿਰ ਤੇ ਹੀ ਰੱਖੀਂ, ਸਿਰ ਤੇ ਹੀ ਰੱਖ। ਲਓ ਭਾਈ, ਸਾਡੀ ਨਣਦ ਬੀਬੀ ਆ ਗਈ ਭਤੀਜੇ ਦੀ ਲੋਹੜੀ ਵੰਡਣ। ਠੀਕ ਆ, ਰੱਖ ਦੇ ਪੁੱਤ। ਹਾਂ, ਲੋਹੜੀ ਆਪਾਂ ਲਾ ਲਈ ਆ।
ਮੈਂ ਤੇ ਗੀਤ ਗਾ ਦੇ।
ਚੱਲ ਆ ਗਈ।
ਹੁਣ ਲੈ, ਕਿਹੜਾ ਗਾਵਾਂਗੇ?
ਚੱਲ।
ਕਿਹੜਾ ਦੱਸ ਵੀ।
ਬਾਬੇ ਬਰਮਚਾਰੀ ਨੂੰ ਪਰਸ। ਲਓ ਜੀ, ਆਪਣਾ ਲੋਹੜੀ ਦਾ ਸਾਰਾ ਖਾਣ ਪੀਣ ਭੁਗਤਾਨ ਹੋ ਗਿਆ। ਸਮਾਨ ਸਾਂਭੀ ਜਾਂਦੇ, ਮੁੰਡੇ ਲੱਗੇ ਆ ਸਮਾਨ ਸਾਂਭਣ, ਤੇ ਸਮਾਨ ਸਾਂਭ ਕੇ ਫਿਰ ਆਪਾਂ ਚੱਲਦੇ ਆ। ਕੇਤਲੀ ਵਿਹਲੀ ਕਰਕੇ ਰੱਖੋ ਪਾਣੀ ਵਾਲੀ, ਚੱਕੋ। ਕੁਰਸੀਆਂ ਸਾਰੀਆਂ ਇਕੱਠੀਆਂ ਕਰਨੀਆਂ ਇੱਥੇ ਹੇਠਾਂ, ਉੱਤੇ ਚੈਨ ਲਾ ਦਿਓ। ਪ੍ਰਗਟ ਕੁਰਸੀਆਂ ਇਕੱਠੀਆਂ ਕਰਦਾ। ਬਸ, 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 ਕੋਈ ਨਹੀਂ, ਕੋਈ ਨਹੀਂ, ਜਿਹਨੂੰ ਆ ਗਈ ਠੀਕ ਆ, ਨਹੀਂ ਜਾਣਾ ਹੀ ਆ ਗਾਂਹ। ਆਪਾਂ ਹੁਣ ਖੂਹ ਤੋਂ ਲੋਹੜੀ ਮੁਕਾ ਕੇ ਹੁਣ ਚੱਲੇ ਆ ਘਰੇ ਲੱਖੇ ਕੇ ਲੋਹੜੀ ਮਨਾਉਣ।
ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ। ਵਿਹੜਾ ਖੁੱਲ੍ਹਾ ਕਰੋ, ਖੁੱਲ੍ਹਾ ਕਰੋ।
ਪਿੱਛੇ ਨੂੰ ਹੋ ਜਾਓ ਭੋਰਾ।
ਪਿੱਛੇ ਜੋ ਦੀਦੀ, ਦੀਦੀ ਕੋ ਬਣਾਈ ਚੱਲੀ ਚੰਗਾ ਮੈਂ ਕਿੱਦਾਂ ਮਾਰੀ।